ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਬਿਜੜਿਆਂ ਦੇ ਆਲ੍ਹਣੇ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਅੰਤਾਂ ਦੀ ਗਰਮੀ ਸੀ। ਧੁੱਪ ਨਾਲ ਤਪਦੀਆਂ ਸ਼ਾਂਤ ਪਿੰਡਾਂ ਦੀਆਂ ਗਲੀਆਂ ਸੱਪ ਵਾਂਗ ਸ਼ੂਕ ਰਹੀਆਂ ਸਨ। ਕਦੇ-ਕਦੇ ਆਉਂਦਾ ਤੱਤੀ ਹਵਾ ਦਾ ਬੁੱਲਾ ਪੂਰੇ ਜਿਸਮ ਨੂੰ ਵਲੂੰਧਰ ਕੇ ਰੱਖ ਦਿੰਦਾ ਸੀ। ਇੱਕ ਅਜੀਬ ਜਿਹੀ ਚੁੱਪੀ ਸੀ। ਗੁਰਦੁਆਰੇ ਵਾਲਾ ਤਖ਼ਤਪੋਸ਼ ਵੀ ਅੱਜ ਖਾਲੀ ਸੀ। ਪਿੰਡ ਦੀ ਸੱਥ ਵਿੱਚ ਪਸਰਿਆ ਸੰਨਾਟਾ ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ। ਇੱਕ ਦੋ ਘਰਾਂ 'ਚ ਪੈਂਦਾ ਵੈਣ ਪਿੰਡ ਦੀ ਚੁੱਪੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਸਕੂਲਾਂ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਸਨ। ਪਿੰਡ ਵਿੱਚ ਰੌਲਾ ਪੈ ਗਿਆ ਸੀ ਕਿ ਪਿੰਡ ਵਾਸੀਆਂ 'ਤੇ ਛੂਤ ਦਾ ਕਹਿਰ ਹੈ, ਜੋ ਭੂਰੇ ਕਣਕ ਵਰਗੇ ਰੰਗ ਦੇ ਫੱਕੋਸਕਿਨੀ ਜਾਤੀ ਦੇ ਛੋਟੇ ਜਿਹੇ ਪੰਛੀ ਬਿਜੜਿਆਂ ਦੇ ਮਰਨ ਕਾਰਨ ਪੈਦਾ ਹੋਇਆ ਹੈ। ਪਤਾ ਨਹੀਂ ਕਿਉਂ ਪਿਛਲੇ ਕੁਝ ਦਿਨਾਂ ਤੋਂ ਬਹੁਤ ਸਾਰੇ ਬਿਜੜੇ ਅਚਾਨਕ ਮਰ ਰਹੇ ਸਨ। ਪੜ੍ਹੇ-ਲਿਖੇ ਤਬਕੇ ਦੇ ਕੁਝ ਸਿਆਣੇ ਲੋਕ ਪਿੰਡ ਦੀ ਫਿਰਨੀ ਤੇ ਸ਼ਹਿਰ ਜਾਂਦੀ ਸੜਕ ਵਾਲੇ ਪਾਸੇ ਬਾਹਰ-ਬਾਹਰ ਲੱਗੇ ਕਾਰਖਾਨੇ ਦੀ ਚਿਮਨੀ 'ਚੋਂ ਨਿਕਲਦੇ ਧੂੰਏਂ ਨੂੰ ਇਸ ਦਾ ਕਾਰਨ ਮੰਨ ਰਹੇ ਸਨ ਤੇ ਕੁਝ ਕਾਰਖਾਨੇ ਕਾਰਨ ਛੱਪੜ, ਨਦੀ ਤੇ ਲਗਾਤਾਰ ਦੂਸ਼ਿਤ ਹੁੰਦੇ ਪਾਣੀ ਨੂੰ ਮੰਨ ਰਹੇ ਸਨ। ਪਰ ਇੱਕ ਡਰ ਕਾਰਨ ਚੁੱਪ ਸੀ, ਕਿਉਂਕਿ ਕਾਰਖਾਨਾ ਪਿੰਡ ਦੇ ਬਹੁਤੇ ਲੋਕਾਂ ਦਾ ਦਾਲ-ਫੁਲਕਾ ਤੋਰ ਕੇ ਉਹਨਾਂ ਦਾ ਪੇਟ ਭਰਦਾ ਸੀ। ਚਿਮਨੀ 'ਚੋਂ ਨਿਕਲਦਾ ਇਹ ਧੂੰਆਂ ਪਾਪੀ ਪੇਟ ਦੀ ਹਸਤਰੇਖਾ ਹੈ। ਇਸ ਦੇ ਬੁਝਣ ਨਾਲ ਬਹੁਤੇ ਘਰਾਂ ਦੇ ਚੁੱਲ੍ਹੇ ਠੰਡੇ ਪੈ ਜਾਣਗੇ। ਕੁਝ ਵਿਹਲੜ, ਅਧਪੜ੍ਹ ਜਿਹੀ ਖੋਪੜੀ ਵਾਲੇ ਨੌਜਵਾਨਾਂ ਦੀ ਟੋਲੀ ਨੇ ਇਸ ਕਹਿਰ ਤੋਂ ਬਚਣ ਲਈ ਪੰਛੀਆਂ ਦੀ ਠਾਹਰ ਬਣੀ ਛੱਪੜਨੁਮਾ ਜਗ੍ਹਾ ਦੁਆਲੇ ਉੱਗੇ ਸੰਘਾੜੇ ਨਾੜ ਤੇ ਦੱਬ ਦਾ ਸਫਾਇਆ ਕਰਨ ਲਈ ਨਾੜ ਸਰਕੜੇ ਨੂੰ ਅੱਗ ਲਾ ਕੇ ਸਾੜ ਫੂਕ ਦਿੱਤਾ। ਖੇਤਾਂ ਦੇ ਆਲੇ-ਦੁਆਲੇ ਦੇ ਸਾਰੇ ਰੁੱਖਾਂ ਤੋਂ ਬਿਜੜਿਆਂ ਦੇ ਆਲ੍ਹਣੇ ਧੂਹ-ਧੂਹ ਕੇ ਉਤਾਰੇ ਗਏ। ਬੇਜ਼ੁਬਾਨ, ਬੇਕਸੂਰ, ਭੋਲੇ-ਭਾਲੇ ਬਿਜੜਿਆਂ ਦੇ ਤੀਲਾ-ਤੀਲਾ ਕਰਕੇ ਜੋੜੇ ਕੱਖਾਂ ਦੇ ਆਲ੍ਹਣੇ ਤੀਲੋ-ਤੀਲ ਹੋ ਕੇ ਵਿਹਲੜ ਫਿਰੀ ਖੋਪੜੀ ਵਾਲਿਆਂ ਦੀ ਮੂਰਖਤਾ ਦੀ ਭੇਟ ਚੜ੍ਹ ਗਏ ਸਨ। ਪਰ ਇਸ ਛੂਤ ਰੋਗ ਦਾ ਹੱਲ ਫਿਰ ਵੀ ਨਾ ਹੋਇਆ। ਛੂਤ ਦਾ ਕਹਿਰ ਹੋਰ ਤੇਜ਼ੀ ਨਾਲ ਫੈਲ ਰਿਹਾ ਸੀ। ਪਿੰਡ ਵਿੱਚ 10-12 ਮੌਤਾਂ ਹੋ ਚੁੱਕੀਆਂ ਸਨ। ਪਿੰਡ ਦੇ ਬਾਹਰ ਸਰਕਾਰੀ ਹਸਪਤਾਲ ਵਿੱਚ ਲੰਮੀਆਂ-ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਡਾਕਟਰ ਨੂੰ ਸਿਰ ਖੁਰਕਣ ਦੀ ਵੀ ਵਿਹਲ ਨਹੀਂ ਸੀ। ਸ਼ਹਿਰੋਂ ਆਇਆ ਇੱਕ ਮੈਡੀਸਨ ਪ੍ਰਤੀਨਿਧ ਸਵੇਰ ਦਾ ਬੈਠਾ-ਬੈਠਾ ਅੱਕ ਚੁੱਕਾ ਸੀ। ਡਾਕਟਰ ਭੀਮ ਸਿੰਘ ਸੇਖੋਂ ਵਾਰ-ਵਾਰ ਟੇਬਲ ਦੀ ਘੰਟੀ ਮਾਰ ਰਹੇ ਸਨ, ਪਰ ਹਸਪਤਾਲ ਦੇ ਚਪੜਾਸੀ ਕਾਂਸ਼ੀ ਰਾਮ ਦਾ ਕੋਈ ਪਤਾ ਨਹੀਂ ਸੀ।
ਦਰਵਾਜ਼ੇ ਕੋਲ ਖੜ੍ਹ ਕੇ ਸੇਖੋਂ ਸਾਹਿਬ ਨੇ ਪਰਚੀ ਕੱਟਣ ਵਾਲੇ ਛਿੰਦੇ ਨੂੰ ਆਵਾਜ਼ ਮਾਰੀ ਤੇ ਕਿਹਾ, "ਕਾਕਾ ਛਿੰਦਰ, ਪੁੱਤ ਬਣ ਕੇ ਇੱਕ ਮਿੰਟ ਇੱਥੇ ਆਈਂ।" ਛਿੰਦਾ ਡਾਕਟਰ ਕੋਲ ਆ ਕੇ ਅੱਖਾਂ ਮਲਣ ਲੱਗਾ। "ਪੁੱਤ ਛਿੰਦੇ, ਕੰਟੀਨ ਵਾਲੇ ਨੂੰ ਚਾਹ ਦੀ ਹਾਕ ਤਾਂ ਮਾਰੀਂ, ਮਲਾਈ ਮਾਰ ਕੇ, ਮਿੱਠਾ ਪੱਤੀ ਠੋਕ ਕੇ। ਸਵੇਰ ਦੀ ਸਾਲੀ ਖੋਪੜੀ ਫਟੀ ਜਾਂਦੀ।" "ਜੀ ਡਾਕਟਰ ਸਾਹਿਬ।" ਛਿੰਦਾ ਕੰਟੀਨ ਵਾਲੇ ਨੂੰ ਕਹਿਣ ਲਈ ਹਸਪਤਾਲ ਦੇ ਗੇਟ ਤੋਂ ਬਾਹਰ ਨਿਕਲ ਗਿਆ। ਕਤਾਰ ਵਿੱਚ ਲੱਗੇ ਲੋਕ ਬਾਹਰ ਜਾਂਦੇ ਛਿੰਦਰ ਨੂੰ ਘੂਰੀ ਵੱਟ ਰਹੇ ਸਨ। 7-8 ਮਿੰਟਾਂ ਬਾਅਦ ਗੰਧੇਲੇ ਘਸਮੈਲੇ
ਨਿੱਘਰ ਜਿਹੇ ਕੱਪ 'ਚ ਮੂਤ ਵਰਗੀ ਕਾਲੀ ਚਾਹ ਸਿਰ ਖੁਰਕਦੇ ਕੰਟੀਨ ਵਾਲੇ ਮੁੰਡੇ ਨੇ ਟੇਬਲ 'ਤੇ ਪਟਕ ਦੇਣੀ ਮਾਰੀ। ਸਵੇਰ ਦਾ ਵਿਚਾਰਾ ਉਹ ਵੀ ਅੱਕਿਆ-ਸੜਿਆ ਪਿਆ ਸੀ। "ਕਾਕਾ, ਇਹ ਚਾਹ ਏ ਜਾਂ ਕਾਲਾ ਬੱਤਾ?" "ਡਾਕਟਰ ਸਾਹਿਬ, ਅੱਜ ਹੱਟੀ 'ਤੇ ਕੰਮ ਬਥੇਰਾ ਏ। ਬਾਈ ਜੀ ਚਾਹ ਬਣਾ-ਬਣਾ ਕੇ ਧਰੀ ਜਾਂਦੇ ਨੇ ਤੇ ਮੈਂ ਦਵਾ-ਦਵ ਵਰਤਾਈ ਜਾਂਦਾ ਹਾਂ। ਨਾਲੇ ਡਾਕਟਰ ਸਾਹਿਬ, ਦੁੱਧ ਤਾਂ ਅੱਜ ਸਵੇਰ ਦਾ ਹੈ ਈ ਨਹੀਂ। ਬਾਈ ਜੀ ਸੁੱਕੇ ਪਾਊਡਰ ਨਾਲ ਹੀ ਡੰਗ ਟਪਾਊ ਕਰਦੇ। ਚਾਹ ਨੂੰ ਟੀ ਬਣਾਈ ਜਾਂਦੇ। ਹੁਣ ਅੰਗਰੇਜ਼ੀ ਸਮਝ ਕੇ ਬਿਨਾਂ ਫੂਕਾਂ ਮਾਰੇ ਟੀ ਦੀਆਂ ਚੁਸਕੀਆਂ ਭਰ ਲਵੋ ਜਨਾਬ, ਆਥਣੇ ਦੇਸੀ ਬਣਾ ਕੇ ਉੱਬਲਦੀ ਪਤੀਲੇ ਤੋਂ ਲਿਆ ਦਿਆਂਗੇ।" "ਚੱਲ ਕਾਕਾ, ਛੱਡ ਇਹਨਾਂ ਗੱਲਾਂ ਨੂੰ। ਤੂੰ ਇਹ ਦੱਸ, ਅੱਜ ਕਾਂਸ਼ੀ ਰਾਮ ਕਿੱਥੇ ਮਰਿਆ ਏ? ਕਦ ਦਾ ਘੰਟੀ 'ਤੇ ਘੰਟੀ ਮਾਰੀ ਜਾਂਦਾ ਹਾਂ।" "ਡਾਕਟਰ ਸਾਹਿਬ, ਉਹ ਤਾਂ ਅੱਜ ਛੁੱਟੀ 'ਤੇ ਐ।" "ਕਿਉਂ ਬਈ, ਉਹਨੂੰ ਵੀ ਕੀ ਇਹ ਰੋਗ ਤਾਂ ਨਹੀਂ ਹੋ ਗਿਆ?" "ਨਹੀਂ ਸਾਹਬ, ਉਸਦੀ ਬਹੂ ਨੂੰ ਹੋਇਆ ਏ।" "ਤੇ ਫਿਰ ਉਹ ਉਹਨੂੰ ਹਸਪਤਾਲ ਕਿਉਂ ਨਹੀਂ ਲੈ ਕੇ ਆਇਆ?" "ਜੀ, ਉਹ ਬਹੂ ਨੂੰ ਸ਼ਹਿਰ ਲੈ ਗਿਆ ਏ, ਪ੍ਰਾਈਵੇਟ ਹਸਪਤਾਲ 'ਚ।" "ਕਿਉਂ ਬਈ, ਸਰਕਾਰੀ ਮੁਲਾਜ਼ਮ ਹੋ ਕੇ ਉਹ ਆਪਣੀ ਬਹੂ ਨੂੰ ਪ੍ਰਾਈਵੇਟ ਡਾਕਟਰਾਂ ਕੋਲ ਕਿਉਂ ਦਿਖਾਉਂਦਾ ਫਿਰਦੈ?" "ਡਾਕਟਰ ਸਾਹਿਬ, ਮਾਫ਼ ਕਰਨਾ, ਛੋਟਾ ਮੂੰਹ ਵੱਡੀ ਗੱਲ। ਕੱਲ੍ਹ ਮੈਂ ਤੇ ਬਾਈ ਰਾਤ ਨੂੰ ਉਹਨਾਂ ਦੇ ਘਰ ਗਏ ਸਾਂ, ਉਸਦੀ ਬਹੂ ਦਾ ਪਤਾ ਲੈਣ। ਉਹ ਕਹਿ ਰਿਹਾ ਸੀ ਤੜਕੇ ਪਹਿਲੀ ਬੱਸ 'ਤੇ ਸ਼ਹਿਰ ਜਾਣ ਲਈ। ਬਾਈ ਨੇ ਉਹਨਾਂ ਨੂੰ ਬਥੇਰਾ ਆਖਿਆ ਸੀ, ਇੱਥੇ ਚੈੱਕਅਪ ਕਰਵਾ ਲਵੋ, ਫਿਰ ਕਾਵਾਂ ਦੇ ਆਖਿਆਂ ਵੀ ਕਦੀ ਢੱਗੇ ਮਰੇ ਨੇ। ਉਸਨੇ ਬਾਈ ਦੀ ਇੱਕ ਨਹੀਂ ਸੁਣੀ। ਡਾਕਟਰ ਸਾਹਿਬ, ਉਹ ਕਹਿ ਰਿਹਾ ਸੀ ਕਿ।" "ਕੀ ਕਹਿ ਰਿਹਾ ਸੀ ਕਾਂਸ਼ੀ ਰਾਮ?" "ਜੀ, ਉਹ ਕਹਿ ਰਿਹਾ ਸੀ ਕਿ ਉਸਨੂੰ ਸਭ ਪਤੈ। ਸ਼ਹਿਰੀ ਕੋਟ ਪੈਂਟ ਵਾਲੇ ਜਿਨ੍ਹਾਂ ਦੇ ਹੱਥਾਂ 'ਚ ਬੈਗ ਹੁੰਦੈ, ਉਹ ਤੁਹਾਨੂੰ ਭਿੰਨ-ਭਿੰਨ ਪ੍ਰਕਾਰ ਦੀ ਦਵਾ-ਦਾਰੂ ਦੇ ਮੁਫ਼ਤ ਨਮੂਨੇ ਤੇ ਨਾਲ ਬਹੁਤ ਕੁਝ ਹੋਰ ਵੀ ਦੇ ਜਾਂਦੇ ਨੇ।
ਹੋਰ ਵੀ ਬਹੁਤ ਕੁਝ? ਮੈਂ ਕੁਝ ਸਮਝਿਆ ਨਹੀਂ। ਨਾਲੇ ਕਾਕਾ, ਤੂੰ ਕਿਸ ਕੋਟ ਪੈਂਟ ਵਾਲਿਆਂ ਦੀ ਗੱਲ ਕਰਦਾ ਏਂ? ਜੀ, ਅੱਜ ਵੀ ਬਾਹਰ ਬੈਠਾ ਇੱਕ ਕੋਟ ਪੈਂਟ ਵਾਲਾ ਪੁੱਛ-ਗਿੱਛ ਕੇਂਦਰ ਵਾਲੀ ਕੁੜੀ ਨਾਲ ਸਵੇਰ ਦਾ ਆਸ਼ਕੀ ਭੋਰਦਾ ਹੋਇਆ ਤੁਹਾਡੇ ਬੁਲਾਵੇ ਦੀ ਉਡੀਕ 'ਚ ਤਿੰਨ ਵਾਰ ਚਾਹ ਪੀ ਚੁੱਕੈਂ। ਠੀਕ ਐ, ਠੀਕ ਐ ਕਾਕਾ, ਮੈਂ ਸਮਝਿਆ ਤੂੰ ਐਮ.ਆਰ. ਦੀ ਗੱਲ ਕਰਦਾ ਏਂ। ਕੀ ਕਹਿੰਦਾ ਸੀ ਕਾਂਸ਼ੀ ਰਾਮ ਉਹਨਾਂ ਬਾਰੇ? ਜਨਾਬ, ਉਹ ਕਹਿੰਦਾ ਸੀ ਉਸ ਤੋਂ ਕੁਝ ਨਹੀਂ ਲੁਕਿਆ। ਤੁਹਾਡੇ ਕੋਲ ਨਿੱਤ ਨਵੀਆਂ-ਨਵੀਆਂ ਕੰਪਨੀਆਂ ਦੇ ਬੰਦੇ ਆਉਂਦੇ ਜਾਂਦੇ ਆ, ਜਿਹੜੇ ਤੁਹਾਡੀ ਜੇਬ ਗਰਮ ਕਰ ਜਾਂਦੇ। ਤੁਸੀਂ ਉਹਦੀ ਦਾਰੂ-ਬੂਟੀ ਲਿਖਣ ਲੱਗਦੇ ਓ। ਚੰਗੀ ਕੰਪਨੀ ਦੀ ਦਵਾ-ਦਾਰੂ ਤੁਸੀਂ ਕਦੇ ਲਿਖੀ ਨਹੀਂ। ਨੋਟਾਂ ਦੇ ਖੁੱਲ੍ਹੇ ਗੱਫੇ ਮਾਰਦੇ ਤੁਸੀਂ ਗਰੀਬਾਂ ਨੂੰ ਭੁੱਲ ਜਾਂਦੇ ਓ। ਭੋਲੀ ਗਰੀਬੜੀ ਆਦਮ ਜਾਤ ਨੂੰ ਕੀ ਪਤਾ, ਜਿੱਥੇ ਉਹਨਾਂ ਦਾ 100 ਨਾਲ ਸਰਦਾ, ਉੱਥੇ ਉਹਨਾਂ ਨੂੰ 500 ਲੱਗ ਜੂ। ਡਾਕਟਰ ਸਾਹਿਬ, ਗੁੱਸਾ ਨਾ ਕਰਿਓ, ਕਾਂਸੀ ਸੱਚ ਕਹਿੰਦਾ ਏ। ਚੱਲਦੇ ਘਰਾਂ ਦਾ ਤਾਂ ਚਲੋ ਸਰਦਾ, ਪਰ ਇੱਟਾਂ 'ਚ ਖੂਨ-ਪਸੀਨਾ ਤਾਂ ਗਰੀਬਾਂ ਦਾ ਈ ਹੁੰਦਾ। ਵਿਚਾਰੇ ਗਰੀਬੜੇ ਰੋਗੀ ਇਹ ਨਜਾਇਜ਼ ਬਿੱਲ ਕਿੱਥੋਂ ਭਰਨ? ਪਿੰਡ ਵਾਲੇ ਵਾਕਿਆ ਹੀ ਬਿੱਜੜਿਆਂ ਦੀ ਤਰ੍ਹਾਂ ਭੋਲੇ ਆ, ਬੇਕਸੂਰ ਆ। ਬੱਸ ਕਰ, ਬੱਸ ਕਰ ਕਾਕਾ, ਹੋਰ ਕੁਝ ਨਾ ਬੋਲ। ਡਾਕਟਰ ਭੀਮ ਸਿੰਘ ਸੇਖੋਂ ਨੇ ਪਾਸਾ ਵੱਟ ਲਿਆ ਤੇ ਠੰਡੀ ਚਾਹ ਇੱਕ ਘੁੱਟ 'ਚ ਹੀ ਪੀ ਗਿਆ। ਚਪੜਾਸੀ ਦੀਆਂ ਖਰੀਆਂ ਤੇ ਸੱਚੀਆਂ ਗੱਲਾਂ ਕੰਟੀਨ ਵਾਲੇ ਦੇ ਮੁੰਡੇ ਦੇ ਮੂੰਹ 'ਚੋਂ ਸੁਣ ਖ਼ੁਦਗਰਜ਼ ਡਾਕਟਰ ਦੇ ਮੂੰਹ 'ਤੇ ਤਰੇਲੀ ਆ ਗਈ। ਇਸ ਪੇਚੀਦਾ ਵਿਅੰਗ ਦਾ ਉਸ ਕੋਲ ਕੋਈ ਸੰਭਾਵਿਤ ਉੱਤਰ ਨਹੀਂ ਸੀ। ਨਿਰਉੱਤਰ ਹੋਏ ਡਾਕਟਰ ਨੂੰ ਕੁਝ ਹੀ ਪਲ ਲਈ ਇੰਜ ਲੱਗਾ ਜਿਵੇਂ ਉਸਦੀ ਮੁੱਠੀ 'ਚ ਰੱਖੀ ਹੋਈ ਕੁਝ ਬਹੁਮੁੱਲੀ ਚੀਜ਼ ਰੇਤ ਦੀ ਕਿਰਨ ਵਾਂਗ ਕਿਰ ਗਈ ਹੋਵੇ। ਤੜਕੇ ਤੋਂ ਹਸਪਤਾਲ ਦੇ ਵਿਹੜੇ ਵਿੱਚ ਬੈਠੇ ਮੈਡੀਸਨ ਪ੍ਰਤੀਨਿਧ ਨੂੰ ਭੁੱਲ ਕੇ ਉਹ ਅਗਲੇ ਮਰੀਜ਼ਾਂ ਨੂੰ ਵੇਖਣ ਵਿੱਚ ਰੁੱਝ ਗਿਆ, ਸ਼ਾਇਦ ਆਪਣੇ ਵਿਗੜੇ ਅਕਸ ਤੇ ਡਾਵਾਂਡੋਲ ਸਥਿਤੀ ਨੂੰ ਬਹਾਲ ਕਰਨ ਲਈ। Thank you. Please subscribe my channel for more video.